ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਅੱਜ ਅਸੀਂ ਲੈ ਕੇ ਆਏ ਹਾਂ TM ਦੇ ਕਤੂਰੇ ਵਿਕਾਊ ਨੇ, ਏਰੀਆ ਮਲੇਰਕੋਟਲਾ, ਰੇਟ ਫੋਨ ਤੇ 8289986005, ਇਸ ਨੰਬਰ ਤੇ ਫੋਨ ਕਰਕੇ TM ਦੇ ਕਤੂਰੇ ਖਰੀਦ ਸਕਦੇ ਹੋ। Ford 3610 tractor ਵਿਕਾਊ ਹੈ ਜੀ, 1988 ਮਾਡਲ, ਪੰਜਾਬ ਨੰਬਰ, ADI ਕੀਤਾ ਹੋਇਆ, 60 ਵਾਲਾ ਕੀਤਾ ਜੀ, ਡਬਲ ਕਲੱਚ, ਰੇਟ 1,90,000, ਏਰੀਆ ਜੀ ਪਿੰਡ ਢੁੱਡੀ ਫਰੀਦਕੋਟ। ਇੱਕ ਇਸ ਵੀਰ ਦੀ ਗਾਂ ਵੀ ਵਿਕਾਊ ਹੈ। tractor ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੋਈ ਹੈ ਜੀ। ਤੋਕੜ ਗੱਭਣ ਗਾਂ ਵੀ ਵਿਕਾਊ ਹੈ ਇਸ ਵੀਰ ਦੀ, 5 ਮਹੀਨਿਆਂ ਦੀ ਗੱਭਣ ਹੈ ਜੀ, ਦੁੱਧ 8 ਕਿਲੋ ਹੈ। ਰੇਟ ਵੀਰ ਫੋਨ ਤੇ ਦੱਸਣਗੇ। 8437572660 ਇਸ ਨੰਬਰ ਤੇ ਫੋਨ ਕਰਕੇ ਤੁਸੀਂ tractor ਅਤੇ ਗਾਂ ਖਰੀਦ ਸਕਦੇ ਹੋ। ਆਈਫੋਨ 12 ਪ੍ਰੋ ਵਿਕਾਊ ਹੈ ਜੀ, 128 GB, rate 40,000, ਸਾਰੀ ਅਸੈਸਰੀ ਨਾਲ, ਸਾਰੀ ਅਸੈਸਰੀ ਨਾਲ ਜੀ। 128 GB, rate ਮੰਗਿਆ 40,000। 78140 31836 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਤਾਂ ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ, ਨਵੀਆਂ ਵੀਡੀਓ ਵੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਏ ਦਿਨ ਤੁਹਾਨੂੰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। 11 ਹਲ ਵਿਕਾਊ ਨੇ ਜੀ, weight ਹੈ 2.5 ਕੁਇੰਟਲ, 22,000 ਰੁਪਏ ਰੇਟ ਰੱਖਿਆ ਗਿਆ। ਏਰੀਆ ਪਿੰਡ ਔਲਖ ਫਰੀਦਕੋਟ। ਵਧੀਆ ਕੰਡੀਸ਼ਨ ਦੇ ਨੇ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। 22,000 ਰੁਪਏ ਰੇਟ ਮੰਗਿਆ। 11 ਹਲ ਵਿਕਾਊ ਨੇ ਜੀ, ਏਰੀਆ ਪਿੰਡ ਔਲਖ ਫਰੀਦਕੋਟ। 62390 58363 ਇਸ ਨੰਬਰ ਤੇ ਫੋਨ ਕਰਕੇ ਤੁਸੀਂ 11 ਹਲ ਨੇ ਜਿਹੜੇ 22,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਵੀਡੀਓ ਦੇ ਵਿੱਚ ਵੀ ਤੁਸੀਂ 11 ਹਲ ਨੇ ਜਿਹੜੇ ਇਹਨਾਂ ਦੀ ਕੰਡੀਸ਼ਨ ਦੇਖ ਸਕਦੇ ਹੋ। ਜੌਨ ਡੀਅਰ 5310 tractor ਵਿਕਾਊ ਆ, 2004 ਮਾਡਲ, ਇੰਜਨ ਗੇਅਰ ਦਾ ਓਕੇ, 4,30,000 ਰੁਪਏ ਰੇਟ ਰੱਖੇ ਗਿਆ ਜੀ। ਏਰੀਆ ਹੈਗਾ ਜੀ ਬਰਨਾਲਾ, ਬਰਨਾਲਾ ਏਰੀਆ ਜੀ। 4,30,000 ਰੇਟ ਮੰਗਿਆ। 2004 ਮਾਡਲ ਜੌਨ ਡੀਅਰ 5310 tractor ਵਿਕਾਊ ਹੈ ਜੀ, ਇੰਜਨ ਗੇਅਰ ਦਾ ਓਕੇ ਹੈ, ਮਾਲਕ ਵੀਰ ਨੇ ਫੁੱਲ ਗਾਰੰਟੀ ਤੇ। ਨੰਬਰ ਸਕਰੀਨ ਤੇ ਨੋਟ ਕਰ ਲਓ, 82840 79299। ਇਸ ਨੰਬਰ ਤੇ ਫੋਨ ਕਰਕੇ ਜੌਨ ਡੀਅਰ 5310 tractor 2004 ਮਾਡਲ 4,30,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ।
100 ਗੱਜ ਬਣੀ ਡਬਲ ਸਟੋਰੀ ਕੋਠੀ ਵਿਕਾਊ ਹੈ ਜੀ। 4 ਬੈੱਡਰੂਮ ਨੇ, 4 ਅਟੈਚ ਵਾਸ਼ਰੂਮ, ਏਰੀਆ ਜੀਰਕਪੁਰ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ, ਸਾਰਾ ਕੁਝ ਕੰਪਲੀਟ ਹੈ A to Z। ਇੱਕ ਵੀ ਰੁਪਈਆ ਲਾਉਣ ਦੀ ਤੁਹਾਨੂੰ ਲੋੜ ਨਹੀਂ, ਬਸ ਤੁਸੀਂ ਜਾ ਕੇ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ। ਬਿਜਲੀ, ਪਾਣੀ, ਪੇਂਟ ਵਗੈਰਾ, ਟੇਲ ਪੱਥਰ ਦਾ ਸਾਰਾ ਕੁਝ ਕੰਮ ਓਕੇ ਹੈ ਜੀ। 9881832429 ਇਸ ਨੰਬਰ ਤੇ ਫੋਨ ਕਰਕੇ ਤੁਸੀਂ 100 ਗਜ਼ ਦੇ ਵਿੱਚ ਬਣੀ ਡਬਲ ਸਟੋਰੀ ਕੋਠੀ ਹੈ ਜਿਹੜੀ ਜੀਰਕਪੁਰ ਦੇ ਵਿੱਚ ਖਰੀਦ ਸਕਦੇ। ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ। ਕਲਸੀ ਵਾਲਿਆਂ ਦਾ ਮਿਊਜ਼ਿਕ ਸਿਸਟਮ ਵਿਕਾਊ ਆ, 3 ਸਬ ਵੂਫਰ, ਰੇਟ 34,000, ਏਰੀਆ ਇੰਦਰੀ ਹਰਿਆਣਾ। 9728744074, 9728744074 ਇਸ ਨੰਬਰ ਤੇ ਫੋਨ ਕਰਕੇ ਕਲਸੀ ਵਾਲਿਆਂ ਦਾ ਮਿਊਜ਼ਿਕ ਸਿਸਟਮ ਹੈ ਜਿਹੜਾ ਤੁਸੀਂ 34,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਵੀਡੀਓ ਪਸੰਦ ਆਈ ਤਾਂ ਕਮੈਂਟਾਂ ਦੇ ਵਿੱਚ ਵਾਹਿਗੁਰੂ ਜਰੂਰ ਲਿਖਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ ਜੀ। ਤੇ ਕਬੂਲ ਸ਼ਾਹ ਦੇ ਬਣੇ ਤੋਤੇ ਹਲ ਵਿਕਾਊ ਨੇ ਜੀ। ਕਬੂਲ ਸ਼ਾਹ ਦੇ ਤੋਤੇ ਹਲ ਵਿਕਾਊ ਨੇ, ਫੁੱਲ ਹੈਵੀ ਨੇ। Weight ਹੈਗਾ 4 ਕੁਇੰਟਲ 55 ਕਿਲੋ, 4 ਕੁਇੰਟਲ 55 ਕਿਲੋ ਹੈ ਜੀ weight ਇਹਨਾਂ ਦਾ। ਕਬੂਲ ਸ਼ਾਹ ਦੇ ਬਣੇ ਤੋਤੇ ਹਲ ਵਿਕਾਊ ਨੇ, ਕੰਡੀਸ਼ਨ ਜਮਾ ਓਕੇ ਹੈ ਜੀ। 42,000 ਰੁਪਏ ਰੇਟ ਰੱਖਿਆ ਗਿਆ। ਏਰੀਆ ਜੀ ਜਲਾਲਾਬਾਦ। 94170 73225, 94170 73225 ਇਸ ਨੰਬਰ ਤੇ ਫੋਨ ਕਰਕੇ ਕਬੂਲ ਸ਼ਾਹ ਦੇ ਬਣੇ ਤੋਤੇ ਹਲ ਤੁਸੀਂ 42,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। John Deere 5405 4x4 tractor ਵਿਕਾਊ ਹੈ ਜੀ, 2020 ਮਾਡਲ, 95% ਟਾਇਰ ਨੇ, 600 ਘੰਟਾ ਚੱਲਿਆ ਜੀ। ਏਰੀਆ ਮੋਗਾ, ਰੇਟ 10,85,000, 10,85,000 ਰੁਪਏ ਰੇਟ ਰੱਖੇ ਗਏ ਜੀ। 95% ਟਾਇਰ ਨੇ। ਜੌਨ ਡੀਅਰ 5405 ਟਰੈਕਟਰ ਵਿਕਾਊ ਹੈ ਜੀ, 4x4 model 2020 ਹੈ ਜੀ। ਏਰੀਆ ਮੋਗਾ, ਰੇਟ 10,85,000, 600 ਘੰਟਾ ਚੱਲਿਆ ਗਿਆ ਜੀ। ਬਾਕੀ ਤੁਸੀਂ ਨੰਬਰ ਨੋਟ ਕਰ ਲਓ, 9814840986 ਇਹ ਮਾਲਕ ਵੀਰ ਦਾ ਨੰਬਰ ਹੈ। ਇਸ ਨੰਬਰ ਤੇ ਕਾਲ ਕਰਕੇ ਜੌਨ ਡੀਅਰ ਟਰੈਕਟਰ ਹੈ ਜਿਹੜਾ ਤੁਸੀਂ 10,85,000 ਚ ਖਰੀਦ ਸਕਦੇ ਹੋ।
ਲਓ ਜੀ, ਇੱਕ ਹੋਰ ਬਹੁਤ ਸੋਹਣੀ ਜ਼ਮੀਨ ਦਾ ਟੱਕ ਲੈ ਕੇ ਆਏ ਹਾਂ ਜੀ।
40 ਕਿੱਲੇ, 40 ਕਿੱਲੇ ਜ਼ਮੀਨ ਵਿਕਾਊ ਹੈ ਜੀ। ਨਹਿਰੀ ਜ਼ਮੀਨ ਹੈ, ਨਹਿਰ ਦਾ ਪਾਣੀ ਲੱਗਦਾ ਹੈ ਜੀ। ਏਰੀਆ ਪਿੰਡ ਚੱਬੇਵਾਲ ਨੇੜੇ ਹੁਸ਼ਿਆਰਪੁਰ। ਰੇਟ ਹੈ ਜੀ ਸਿਰਫ 12 ਲੱਖ ਰੁਪਏ ਕਿੱਲੇ ਦਾ। ਰੇਟ ਸਿਰਫ 12 ਲੱਖ ਰੁਪਏ ਕਿੱਲੇ ਦਾ ਰੇਟ ਰੱਖਿਆ ਗਿਆ ਜੀ। 40 ਕਿੱਲੇ ਨਹਿਰੀ ਜ਼ਮੀਨ ਵਿਕਾਊ ਆ, ਨਹਿਰ ਦਾ ਪਾਣੀ ਲੱਗਦਾ, ਪਿੰਡ ਚੱਬੇਵਾਲ ਨੇੜੇ ਹੁਸ਼ਿਆਰਪੁਰ, 12 ਲੱਖ ਰੁਪਏ ਕਿੱਲੇ ਦਾ ਰੇਟ ਹੈ। ਬਾਕੀ ਮਾਲਕ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਓ, 78891 44493, 78891 44493। ਇਸ ਨੰਬਰ ਤੇ ਫੋਨ ਕਰਕੇ 40 ਕਿੱਲੇ ਨਹਿਰੀ ਜ਼ਮੀਨ 12 ਲੱਖ ਰੁਪਏ ਨੂੰ ਕਿੱਲਾ ਖਰੀਦ ਸਕਦੇ ਹੋ। ਤੇ ਵੀਡੀਓ ਨੂੰ ਇੰਨੀ ਕੁ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਕਿ ਇਹ ਹਰ ਇੱਕ ਕਿਸਾਨ ਵੀਰ ਕੋਲੇ ਵੀਡੀਓ ਪਹੁੰਚੇ, ਤਾਂ ਕਿ ਜੋ ਵੀ ਕਿਸਾਨ ਵੀਰ ਜ਼ਮੀਨ ਖਰੀਦਣ ਦੇ ਚਾਹਵਾਨ ਨੇ ਉਹਨਾਂ ਕੋਲੇ ਇਹ ਵੀਡੀਓ ਜ਼ਰੂਰ ਪਹੁੰਚ ਸਕੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਦਿਆ ਕਰੋ ਜੀ, ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਈ ਵੀਰਾਂ ਦੀਆਂ ਚੀਜ਼ਾਂ ਸੇਲ ਹੋ ਸਕਦੀਆਂ ਨੇ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਸਬਸਕ੍ਰਾਈਬ ਕਰ ਲਿਓ। ਤੇ ਜੇਕਰ ਕੋਈ ਵੀ ਮੇਰਾ ਵੀਰ ਭੈਣ ਭਰਾ ਐਡ ਕਰਵਾਉਣ ਦਾ ਚਾਹਵਾਨ ਹੈ ਤਾਂ ਤੁਸੀਂ ਨੰਬਰ ਨੋਟ ਕਰ ਲਓ, 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਨਾਲ ਐਡ ਕਰਵਾ ਸਕਦੇ ਹੋ। ਚੱਲਦੀ ਵੀਡੀਓ ਨੂੰ ਸ਼ੇਅਰ, ਲਾਈਕ ਕਰਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਮਿਲਦੇ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।